ਮੈਂ ਕੋਸ਼ਿਸ਼ ਕਰੂੰਗਾ ਜਿੱਦਾਂ ਦਾ ਤੁਸੀਂ ਉੱਚ।
ਸਭ ਤੋਂ ਪਹਿਲਾਂ ਪ੍ਰੋਗਰਾਮ ਤਾਂ ਸ਼ੁਰੂ ਹੋਣਾ ਜੇ ਸਾਰੇ ਥੱਲੇ ਜਾਣਗੇ ਤੇ। ਸਾਰੇ ਬੰਦੇ ਥੱਲੇ ਜਾਓ ਜਿਹੜੇ ਮਨਜੀਤ ਨਾਲ
ਠੀਕ ਹੈ ਬਾਬਿਓ, ਇੰਨੀ ਕੁ ਹਾਜ਼ਰੀ ਕਬੂਲ ਕਰਿਓ। ਕਿ ਉਂਝ ਤੇਰੇ ਦਿਲ ਵਿੱਚ ਪਿਆਰ ਦਿਆ ਫੁੱਟ ਨੀ, ਸੱਚੀਂ ਛੱਡਦਾ ਨੀ ਗੱਭਰੂ ਨੇ ਫੜਿਆ ਜੇ ਗੁੱਟ ਨੀ। ਕਿ ਸੋਨੇ ਚ ਬਣਾ ਦਊਂਗਾ ਸਾਰੀ ਚੰਨਾ, ਰੱਖੂੰ ਰਾਣੀਆਂ ਦੇ ਵਾਂਗ ਨੀ, ਵਾਂਗ ਨੀ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਮੇਰੇ ਨਾਲ ਜਿੰਨੇ ਵੀ ਭਰਾ ਆਏ ਆ, ਮੈਂ ਬੇਨਤੀ ਕਰੂੰਗਾ, ਇੱਕ ਵਾਰੀ ਆਪਣੇ ਨਾਮ ਤੇ ਤਾੜੀਆਂ ਮਾਰ ਦਿਓ। ਇੱਕ ਤਾੜੀਆਂ ਮੇਰੇ ਭਰਾ ਸਿੱਧੂ ਮੂਸੇਵਾਲੇ ਦੇ ਨਾਮ ਤੇ। ਉਹ ਬਾਬਿਆਂ ਦੇ ਨਾਮ ਲੈ ਲਈਏ।
आ जाओ के वक्त नाजुक है, हम तो तुमसे प्यार करते हैं। ये गुंचे, ये कलियां, मेघना जी, बाबा रिंकू जी, ये गुंचे, ये कलियां, ये सितारे हटा दो। ये गुंचे, ये कलियां, ये सितारे हटा दो। जहां से गुजरना है मनजीत सहोता ने, वहां धड़कनें मेरे दिल की बिछा दो।
शुक्रिया, शुक्रिया, प्रभु वाल्मीकि तेरा शुक्रिया। लाज दर आया नी, रखना लाज दर आया नी। क्या औकात थी इतनी मेरी, रखना बस तेरी मेहरबानी, मेहरबानी है।
ਸਕੂਲ ਦੇ ਮਾਣ ਵਾਲੇ। चरणों से लगाया, तूने चरणों से लगाया, तूने चरणों से लगाया, तूने चरणों से लगाया, मेरे सर पे तेरा साया, तूने चरणों से लगाया, मेरे सर पे तेरा साया, प्रभु वाल्मीकि तेरा शुक्रिया। ਤਾੜੀ ਮਿੱਠੀ ਮਿੱਠੀ। से लगाया, से लगाया, मेरे सर पे
ਰੱਬ ਬਰੋਬਰ ਕਹਿੰਦੀ ਸੀ ਤੂੰ ਉਦੋਂ ਯਾਰਾਂ ਨੂੰ, ਸੱਚ ਦੱਸੀਂ ਕਿੰਨੇ ਰੱਬ ਮੇਰੇ ਨੇ, ਸੱਚ ਦੱਸੀਂ ਕਿੰਨੇ ਰੱਬ ਮੇਰੇ ਨੇ, ਤੂੰ ਪਿੱਛੇ ਲਾਇਆ ਸੀ ਓ। ਤੇ ਆਮ ਹੋ ਗਈ।
ਤੇਰੇ ਬਾਝੋਂ ਦਿਲ ਦਿਆ ਮਹਿਰਮਾ ਵੇ, ਸਾਡਾ ਜਿਉਣਾ ਕਿਹੜੇ ਕੰਮ ਦਾ ਏ। ਤੇਰੇ ਬਾਝੋਂ ਦਿਲ ਦਿਆ ਮਹਿਰਮਾ ਵੇ, ਸਾਡਾ ਜਿਉਣਾ ਏ। ਮੇਰੇ ਲੂੰ ਲੂੰ ਵਿੱਚ, ਓ ਮੇਰੇ ਨਸ ਨਸ ਵਿੱਚ, ਮੇਰੇ ਲੂੰ ਲੂੰ ਵਿੱਚ, ਮੇਰੇ ਨਸ ਨਸ ਵਿੱਚ, ਮੇਰੀ ਯਾਦ ਦਾ ਤੂੰ ਮਾਰਦਾ ਏ। ਆ ਜਾ, ਅੱਖੀਆਂ ਉਡੀਕਦੀਆਂ, ਦਿਲ ਵਾਜਾਂ ਮਾਰਦਾ, ਆ ਜਾ ਪਰਦੇਸੀਆ ਵਾਸਤਾ ਈ ਪਿਆਰ ਦਾ। ਆ ਜਾ ਤੈਨੂੰ ਅੱਖੀਆਂ ਉਡੀਕਦੀਆਂ, ਸੱਜਣਾ ਤੈਨੂੰ ਅੱਖੀਆਂ ਉਡੀਕਦੀਆਂ, ਆ ਜਾ ਤੈਨੂੰ ਅੱਖੀਆਂ ਉਡੀਕਦੀਆਂ, ਸੱਜਣਾ ਤੈਨੂੰ ਅੱਖੀਆਂ ਉਡੀਕਦੀਆਂ।
ਓ ਕੀਹਨੇ ਪਿਆਰ ਜਤਾਇਆ ਏ, ਜਤਾਇਆ ਏ, ਸਾਡੇ ਤੋਂ ਜ਼ਿਆਦੇ।
ਅਰਸ਼ਦੀਪ ਰੈਲੀ ਭਾਜੀ, ਇੱਕ ਵਾਰੀ ਜ਼ੋਰਦਾਰ ਤਾੜੀਆਂ ਮਾਰਿਓ। ਹਾਂ, ਆ ਜਾਓ।
ਓ ਕੀਹਨੇ ਪਿਆਰ ਜਤਾਇਆ ਏ, ਜਤਾਇਆ ਏ, ਸਾਡੇ ਤੋਂ ਜ਼ਿਆਦੇ ਨੀ, ਤੋਂ ਜ਼ਿਆਦੇ ਨੀ।
ਗਿਣ ਚੁਣ ਕੇ ਬਣਾਈਆਂ ਨੇ। ਅਰਸ਼ਦੀਪ ਰੈਲੀ ਭਾਜੀ, ਇੱਕ ਵਾਰੀ ਜ਼ੋਰਦਾਰ ਤਾੜੀਆਂ ਮਾਰਿਓ। ਹਾਂ, ਆ ਜਾਓ।
ਉਹ ਤੇਰੇ ਪਿੱਛੇ ਮੇਰੇ ਮਾਹੀਆ ਸਾਡੀ ਜਿੰਦ ਬਦਨਾਮ ਹੋ। ਚਿੱਟੇ ਛਿੱਲੜ ਮਲੋਕਾਂ ਦੇ, ਉਹ ਬੋਲਣ ਛੱਡਿਆ ਨੀ ਪਿੱਛੇ ਲੱਗ ਕੇ ਲੋਕਾਂ ਦੇ। ਉਹ ਦਿਲ ਜ਼ੋਰ ਜ਼ੋਰ ਨਾਲ ਧੜਕ ਰਿਹਾ, ਆ ਮਨ ਮੇਰਾ ਭਰਿਆ ਅੱਜ ਲੱਗਦਾ ਏ ਜੱਟ ਨੂੰ ਸੋਹਣੀਏ, ਤੂੰ ਚੇਤੇ ਕਰਿਆ। ਅੱਜ ਲੱਗਦਾ ਏ ਜੱਟ ਨੂੰ ਸੋਹਣੀਏ, ਤੂੰ ਚੇਤੇ ਕਰਿਆ। ਦਿਲ ਜ਼ੋਰ ਜ਼ੋਰ ਨਾਲ ਧੜਕ ਰਿਹਾ, ਮਨ ਮੇਰਾ ਭਰਿਆ, ਮਨ ਮੇਰਾ ਭਰਿਆ। ਅੱਜ ਲੱਗਦਾ ਏ ਜੱਟ ਨੂੰ ਸੋਹਣੀਏ ਤੂੰ ਚੇਤੇ ਕਰਿਆ। ਅੱਜ ਲੱਗਦਾ ਏ ਜੱਟ ਨੂੰ ਸੋਹਣੀਏ ਤੂੰ ਚੇਤੇ।
ਬਹਿ ਬਹਿ ਅੱਕ ਗਈਆਂ ਮੈਂ, ਕੱਲਿਆਂ ਰਹਿ ਥੱਕ ਗਈਆਂ ਮੈਂ, ਆਵੇਂ ਤਾਂ ਸੁਣਾ ਮੈਂ। ਸੱਜਣਾ ਤੈਨੂੰ ਅੱਖੀਆਂ ਉਡੀਕਦੀਆਂ, ਆ ਜਾ ਤੈਨੂੰ ਅੱਖੀਆਂ ਉਡੀਕਦੀਆਂ। ਤਾੜੀ ਮਿੱਠੀ ਮਿੱਠੀ। ਤੇਰੇ ਪੈਰਾਂ 'ਚ ਅਖੀਰ ਹੋਵੇ ਮੇਰੀ, ਤੇਰੇ ਪੈਰਾਂ 'ਚ ਹੋਵੇ ਮੇਰੀ, ਓ ਤੇਰੇ ਪੈਰਾਂ 'ਚ, ਪੈਰਾਂ 'ਚ, ਪੈਰਾਂ 'ਚ, ਪੈਰਾਂ 'ਚ, ਪੈਰਾਂ, ਤੇਰੇ ਪੈਰਾਂ 'ਚ ਅਖੀਰ ਹੋਵੇ ਮੇਰੀ, ਤੇਰੇ ਪੈਰਾਂ 'ਚ ਅਖੀਰ ਹੋਵੇ ਮੇਰੀ, ਤੇਰੇ ਪੈਰਾਂ 'ਚ ਅਖੀਰ ਹੋਵੇ ਮੇਰੀ, ਦੁਆ ਨਾ ਕੋਈ ਹੋਰ ਮੰਗਦੀ, ਨਿੱਤ ਖੈਰ ਮੰਗਾਂ ਸੋਹਣਿਆ ਮੈਂ ਤੇਰੀ, ਦੁਆ ਨਾ ਕੋਈ ਹੋਰ ਮੰਗਦੀ, ਨਿੱਤ ਖੈਰ ਮੰਗਾਂ ਸੋਹਣਿਆ ਮੈਂ ਤੇਰੀ, ਦੁਆ ਨਾ ਕੋਈ ਹੋਰ ਮੰਗਦੀ।
ਜਲਦੀ ਜਿਹੜੀ ਹੈ ਇਹਨਾਂ ਦੀ।
ਵਿੱਚੋਂ ਤਾਂ ਅਸੀਂ ਸਾਰੇ ਐਕਸ਼ਨ ਕਮੇਟੀ ਨਾਲ ਹੀ ਆ ਬਈ, ਇਹ ਤਾਂ ਲੋਕਾਂ ਨੂੰ ਵੀ ਪਤਾ ਹੈ, ਪਰ ਕੁਝ ਮਜਬੂਰੀਆਂ ਹੈ।
ਕਰਨ ਵਾਲੀ ਆਵਾਜ਼ ਬਾਗੀ। ਜਿਹੜੇ ਜਿਹੜੇ ਬਾਗੀ ਵੀਰ ਨੂੰ ਪਿਆਰ ਕਰਦੇ ਹੋ, ਇੱਕ ਵਾਰੀ ਹੱਥ ਜੋੜ ਕੇ ਜ਼ੋਰਦਾਰ ਤਾੜੀਆਂ ਮਾਰ ਕੇ ਦੱਸਿਓ। ਜਿਉਂਦੇ ਰਹੋ, ਜਿਉਂਦੇ ਰਹੋ, ਜਿਉਂਦੇ ਰਹੋ। ਅੱਛਾ, ਮੇਰੀ ਗੱਲ ਸੁਣੋ, ਇਹ ਬੜਾ ਵਧੀਆ ਪ੍ਰੋਗਰਾਮ ਹੈ ਤੇ ਇੱਥੇ
ਵਾਰਡ ਨੰਬਰ 7 ਤੋਂ ਉਹ ਵੀ ਉੱਪਰ ਆ ਜਾਣ। ਵਾਰਡ ਨੰਬਰ 7 ਦੇ ਇਹਨਾਂ ਨੂੰ ਸਦਕਾ, ਤਰਸੇਮ ਜੀ ਦੇ ਪ੍ਰਯਾਸ ਸਦਕਾ ਸਾਡੇ ਕੋਚਾ ਭਾਈ ਦੇ ਪ੍ਰਯਾਸ ਸਦਕਾ, ਸੁਸ਼ੀਲ ਜੀ ਦੇ ਪ੍ਰਯਾਸ ਸਦਕਾ ਇਹ ਜਿਹੜਾ ਪ੍ਰੋਗਰਾਮ ਵੀਰ ਕੁਮਾਰ ਦਰਸ਼ਨ ਜੀ ਦੀ ਰਹਿਨੁਮਾਈ ਔਰ ਪੰਜਾਬ ਪ੍ਰਧਾਨ ਸ਼ਸ਼ੀ ਗਿੱਲ ਦੀ ਰਹਿਨੁਮਾਈ ਜਿਹੜਾ ਹੋਇਆ ਹੈ, ਅਸੀਂ ਅੱਜ ਦੇ ਦਿਨ ਤੇ ਸਾਰਿਆਂ ਨੂੰ ਲੱਖ ਲੱਖ ਮੁਬਾਰਕ ਦਿੰਦੇ ਹਾਂ। ਔਰ ਅੱਜ ਦੀ ਜਿਹੜੀ ਨਿਯੁਕਤੀ ਹੈ ਮੇਨ ਜਿਹੜੀ ਜ਼ਿਲ੍ਹੇ ਦੀ, ਉਹ ਜ਼ਿਲ੍ਹਾ ਪ੍ਰਧਾਨ ਵੀਰ ਕਰਨ ਮੱਟੂ ਜੀ ਨੂੰ ਅੱਜ ਅਸੀਂ ਘੋਸ਼ਿਤ ਕਰਦੇ ਹਾਂ। ਭਰ ਕੇ ਤਾੜੀਆਂ ਮਾਰ ਦਿਓ ਇੱਕ ਵਾਰੀ। ਨਾਲ ਸਾਡੇ ਜੋਨੀ ਭਾਜੀ, ਅੱਜ ਤੋਂ ਸਾਡੀ ਜਿਹੜੀ ਪਰਿਵਾਰ ਵਧਿਆ ਹੈ ਸਾਡਾ, ਜਿਹੜੇ ਕਿ 72 ਨੰਬਰ ਵਾਰਡ ਤੋਂ ਐਕਸ਼ਨ ਕਮੇਟੀ ਦੇ ਉਮੀਦਵਾਰ ਹੋਣਗੇ, ਯਾਨੀ ਕਿ ਭਾਜਪਾ ਦੇ ਉਮੀਦਵਾਰ ਰਹਿਣਗੇ ਔਰ ਕੌਂਸਲਰ ਦੀ ਇਹਨਾਂ ਇਲੈਕਸ਼ਨ ਲੜਨੀ ਆ। ਅਸੀਂ ਇਹਨਾਂ ਦੇ ਨਾਲ ਆ। ਪਾਵਨ ਵਾਲਮੀਕੀ ਤੀਰਥ ਐਕਸ਼ਨ ਕਮੇਟੀ ਪੂਰੇ ਤੌਰ ਤੇ ਇਹਨਾਂ ਦੇ ਨਾਲ ਹੈ।
ਪ੍ਰੋਗਰਾਮ ਕਰਵਾਇਆ ਗਿਆ, ਕਿਸ ਤਰ੍ਹਾਂ ਦਾ ਹੁੰਗਾਰਾ ਮਿਲਿਆ ਔਰ ਕਿੰਨਾ ਕਿੰਨਾ ਵੱਲੋਂ ਅੱਜ ਜਿਹੜਾ ਸਹਿਯੋਗ ਕੀਤਾ ਗਿਆ?
ਇਹ ਜਿਹੜਾ ਪ੍ਰੋਗਰਾਮ ਕਰਾਇਆ ਗਿਆ ਜੀ, ਇਹ ਮੇਰਾ ਨਾਮ ਪਵਨ ਕੁਮਾਰ ਪੰਮੂ ਹੈ। ਇਹ ਸਾਰਾ ਪ੍ਰੋਗਰਾਮ ਮੇਰੇ ਤੇ ਮੇਰੀ ਟੀਮ ਵੱਲੋਂ ਕਰਾਇਆ ਗਿਆ ਵਾ। ਅਤੇ ਇਹਦੇ ਵਿੱਚ ਜਿਹੜੀ ਤੁਸੀਂ ਗੱਲ ਕੀਤੀ ਸਹਿਯੋਗ ਦੀ, ਇਹਦੇ ਵਿੱਚ ਜਿਹੜੇ ਮੇਰੇ ਸਾਥੀ ਆ, ਤਰਸੇਮ ਪ੍ਰਧਾਨ ਜੀ ਨੇ, ਸੁਸ਼ੀਲ ਪੁਰੀ ਜੀ ਨੇ, ਡਾਕਟਰ ਨਿਸ਼ਾਨ ਜੀ ਨੇ, ਅਸ਼ੋਕ ਪਹਿਲਵਾਨ ਜੀ ਨੇ, ਬੰਟੀ ਕਪੂਰ ਜੀ ਨੇ, ਸਾਡਾ ਨਿੱਕਾ ਵੀਰ ਰਾਜਨ ਆ, ਡੇਵਿਡ ਆ, ਅਤੇ ਕਾਫੀ ਲੰਬੀ ਲਿਸਟ ਹੈ ਜੀ, ਸਾਰੇ ਨਾਮ ਮੈਂ ਨਹੀਂ ਲੈ ਸਕਦਾ, ਪਰ ਇਹਨਾਂ ਸਾਥੀਆਂ ਦੇ ਦਿਨ ਰਾਤ ਕਰਕੇ ਅਤੇ ਇਹ ਜਿਹੜਾ ਫੰਕਸ਼ਨ ਆ ਸਿਰੇ ਚੜ੍ਹਾਇਆ ਵਾ ਔਰ ਲੋਕਾਂ ਦਾ ਬਹੁਤ ਪਿਆਰ ਮਿਲਿਆ, ਬਹੁਤ ਹੁੰਗਾਰਾ ਮਿਲਿਆ।
ਅੱਜ ਕਿਹੜੇ ਕਿਹੜੇ ਸਿੰਗਰ ਜਿਹੜੇ ਮਤਲਬ ਬੁਲਾਏ ਗਏ ਸੀ?
ਅੱਜ ਜਿਹੜੇ ਮੇਨ ਸਿੰਗਰ ਸੀ ਜੀ ਸਾਡੇ ਮਨਜੀਤ ਸਹੋਤਾ ਜੀ, ਬਾਗੀ ਜੀ ਅਤੇ ਉਹਨਾਂ ਦੇ ਨਾਲ ਰਿਦਮ ਕਲਿਆਣ ਜੀ, ਨਾਲ ਵਿੱਕੀ ਗਿੱਲ ਜੀ, ਇਹ ਸਾਰੇ ਸਿੰਗਰ ਮੌਜੂਦ ਸੀਗੇ।
ਕਿਸ ਤਰ੍ਹਾਂ ਦਾ ਹੁੰਗਾਰਾ ਅੱਜ ਵੇਖਣ ਨੂੰ ਮਿਲਿਆ ਨੌਜਵਾਨਾਂ 'ਚ, ਕਿੰਨਾ ਕੁ ਜੋਸ਼ ਜਿਹੜਾ ਅੱਜ ਵੇਖਣ ਨੂੰ ਮਿਲਿਆ?
ਦੇਖੋ ਜੀ, ਨੌਜਵਾਨਾਂ 'ਤੇ ਅੱਜ ਜੋਸ਼ ਪੂਰਾ ਵੇਖਣ ਨੂੰ ਮਿਲਿਆ, ਪੂਰਾ ਕਰੰਟ ਵੇਖਣ ਨੂੰ ਮਿਲਿਆ ਨੌਜਵਾਨਾਂ 'ਚ। ਨੌਜਵਾਨਾਂ ਨੂੰ ਅੱਜ ਅਸੀਂ ਹੁੰਗਾਰਾ ਭਰ ਕੇ ਕਿਹਾ ਵਾ ਵੀ ਨਸ਼ੇ ਨਾ ਕਰੋ, ਚੰਗੇ ਕੰਮ ਕਰੋ, ਸਮਾਜ ਨਾਲ ਜੁੜੋ, ਆਪਣੇ ਮਾਂ ਬਾਪ ਦੀ ਆਗਿਆਕਾਰ ਰਹੋ ਅਤੇ ਆਪਣੇ ਮਾਂ ਬਾਪ ਦੇ ਸੁਪਨੇ ਪੂਰੇ ਕਰੋ।
ਅਗਲਾ ਉਪਰਾਲਾ ਕੀ ਹੋਏਗਾ ਜੀ ਨੌਜਵਾਨਾਂ ਵਾਸਤੇ? ਅਗਲਾ ਉਪਰਾਲਾ ਕੀ ਸੋਚਿਆ?
ਨੌਜਵਾਨਾਂ ਵਾਸਤੇ ਅਗਲਾ ਉਪਰਾਲਾ ਵਾ ਜੀ, ਵੇਖੋ ਅਸੀਂ ਨੌਜਵਾਨਾਂ ਨੂੰ ਕੁਸ਼ਤੀਆਂ ਜੋੜਾਂਗੇ, ਕਬੱਡੀ ਨਾਲ ਜੋੜਾਂਗੇ, ਹੋਰ ਵੀ ਜਿਹੜੀਆਂ ਸਪੋਰਟਸ ਆ ਸਾਡੇ ਪੰਜਾਬ ਦੀਆਂ ਉਹਨਾਂ ਦੇ ਨਾਲ ਜੋੜਨ ਦੀ ਪ੍ਰੇਰਨਾ ਕਰਾਂਗੇ।
ਕੀ ਇਹ ਕੰਮ ਸਰਕਾਰਾਂ ਦਾ ਹੋਣਾ ਚਾਹੀਦਾ? ਕੀ ਲੱਗਦਾ ਨਹੀਂ ਕਿਤੇ ਨਾ ਕਿਤੇ ਸਰਕਾਰ ਨੂੰ ਵੀ ਸਹਿਯੋਗ ਕਰਨਾ ਚਾਹੀਦਾ?
ਦੇਖੋ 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 ਜੀ, ਦੇਖੋ ਇਹ ਕੰਮ ਤਾਂ ਬਿਲਕੁਲ ਸਰਕਾਰਾਂ ਦਾ ਵਾ, ਪਰ ਸਰਕਾਰਾਂ ਬਿਲਕੁਲ ਨਾਕਾਮ ਨੇ। ਸਰਕਾਰਾਂ ਦੀ ਕੋਈ ਦੇਣ ਨਹੀਂ ਹੈ ਸਮਾਜ ਨੂੰ। ਜਿਹੜਾ ਸਮਾਜ ਆ, ਪੰਜਾਬ ਆ ਜੇਵਾ ਜਿਹੜਾ, ਉਹ ਨਸ਼ਿਆਂ ਦਾ ਛੇਵਾਂ ਦਰਿਆ ਕਹਾਉਣ ਲੱਗ ਪਿਆ ਵਾ ਅਤੇ ਇਹਦੇ ਵਿੱਚ ਸਮਾਜ ਦੇ ਬੰਦੇ ਹੀ ਕੋਈ ਸਮਾਜ ਸੇਵਕ ਹੀ ਹੁੰਗਾਰਾ ਭਰਨ ਅਤੇ ਇਹ ਜਿਹੜਾ ਵਾ ਕੋਹੜ ਇਹਦੇ 'ਤੇ ਕੰਟਰੋਲ ਹੋ ਸਕਦਾ ਵਾ, ਵਰਨਾ ਆਉਣ ਵਾਲਾ ਸਮਾਂ ਜਿਹੜਾ ਪੰਜਾਬ ਲਈ ਬਹੁਤ ਮਾੜਾ ਆ।
ਨੌਜਵਾਨਾਂ ਨੂੰ ਕੀ ਮੈਸੇਜ ਦੇਣਾ ਚਾਹੋਗੇ?
ਨੌਜਵਾਨਾਂ ਨੂੰ ਅਸੀਂ ਇਹ ਮੈਸੇਜ ਦੇਣਾ ਚਾਹਾਂਗੇ ਵੀ ਚੰਗੇ ਕੰਮ ਕਰੋ, ਨਸ਼ੇ ਤੋਂ ਦੂਰ ਰਹੋ, ਆਪਣੇ ਸਮਾਜ ਨਾਲ ਜੁੜੋ, ਆਪਣੇ ਧਰਮ ਨਾਲ ਜੁੜੋ ਅਤੇ ਇਨਸਾਨੀਅਤ ਦੇ ਰਾਹ 'ਤੇ ਚੱਲੋ।
ਠੀਕ ਹੈ।
ਯਾਰ, ਕਿਸ ਤਰ੍ਹਾਂ ਦਾ ਹੁੰਗਾਰਾ ਮਿਲਿਆ?
ਦੇਖੋ ਜੀ, ਸਭ ਤੋਂ ਪਹਿਲਾਂ ਸਾਰੇ ਦੇਖਣ ਤੇ ਸੁਣਨ ਵਾਲਿਆਂ ਨੂੰ ਪਿਆਰ ਭਰੀ ਜੈ ਵਾਲਮੀਕੀ। ਸੋ ਜਿਸ ਤਰ੍ਹਾਂ ਪਿਛਲੇ 1.5 ਮਹੀਨੇ ਤੋਂ ਪਰਮਪਿਤਾ ਪਰਮਾਤਮਾ ਭਗਵਾਨ ਵਾਲਮੀਕੀ ਮਹਾਰਾਜ ਜੀ ਦਾ ਪਾਵਨ ਅਤੇ ਪਵਿੱਤਰ ਪ੍ਰਗਟ ਦਿਵਸ, ਜਿਹੜਾ ਕਿ 17 ਅਕਤੂਬਰ ਨੂੰ ਅਸੂ ਪੂਰਨਮਾਸ਼ੀ ਵਾਲੇ ਦਿਨ ਆ ਰਿਹਾ ਹੈ, ਉਹਦੇ ਸਬੰਧ ਦੇ ਵਿੱਚ ਪਾਵਨ ਵਾਲਮੀਕੀ ਤੀਰਥ ਐਕਸ਼ਨ ਕਮੇਟੀ ਵੱਲੋਂ ਇੱਕ ਸੱਭਿਆਚਾਰ ਮੇਲੇ ਦਾ ਜਿਹੜਾ ਆਯੋਜਨ ਕੀਤਾ ਗਿਆ ਅੱਜ ਦੇ ਦਿਨ 6 ਅਕਤੂਬਰ ਨੂੰ। ਸੋ ਉਹਦੇ ਵਿੱਚ ਸਭ ਤੋਂ ਜ਼ਿਆਦਾ ਯੋਗਦਾਨ ਸਾਡੀ ਨਵੀਂ ਵਾਦੀ ਦੀ ਟੀਮ, ਜਿਹਦੇ ਵਿੱਚ ਪਵਨ ਪੰਮੂ ਜੀ, ਸੁਸ਼ੀਲ ਪੁਰੀ ਜੀ, ਗੋਛਾ ਪਹਿਲਵਾਨ ਜੀ ਔਰ ਤਰਸੇਮ ਜੀ, ਡਾਕਟਰ ਨਿਸ਼ਾਨ ਜੀ ਔਰ ਟੋਟਲ ਜਿਹੜੀ ਇਹ ਟੀਮ ਹੈ, ਉਹਨਾਂ ਦੇ ਪ੍ਰਯਾਸ ਸਦਕਾ ਅੱਜ ਪ੍ਰੋਗਰਾਮ ਜਿਹੜਾ ਬਹੁਤ ਸਕਸੈਸਫੁਲ ਹੋਇਆ ਔਰ ਇੱਥੇ ਇੱਕ ਜਿਹੜਾ ਸਮੁੰਦਰ ਵਾਂਗੂ ਲੋਕਾਂ ਦਾ ਜਿਹੜਾ ਇਕੱਠ ਸੀਗਾ, ਉਹ ਇੱਕ ਬਹੁਤ ਵੱਡੀ ਜਿੱਤ ਹੈ ਪਾਵਨ ਵਾਲਮੀਕੀ ਤੀਰਥ ਐਕਸ਼ਨ ਕਮੇਟੀ ਦੀ। ਵੀ ਅੱਜ ਤੁਸੀਂ ਮੀਡੀਆ ਦੇ ਰਾਹਾਂ ਤੁਸੀਂ ਦੇਖਣਾ, ਤੁਸੀਂ ਦਿਖਾਇਆ ਵੀ ਪ੍ਰੋਗਰਾਮ ਨੂੰ ਕਿਹੋ ਜਿਹਾ ਹੁੰਗਾਰਾ ਮਿਲਿਆ। ਤੁਸੀਂ ਸਾਰੇ ਮੀਡੀਆ ਵਾਲੇ, ਮੇਰੀ ਪੂਰੀ ਟੀਮ, ਜਿਹਦੇ ਵਿੱਚ ਬਹੁਤ ਹੀ ਸਾਡੇ ਸਤਿਕਾਰਯੋਗ ਮੇਰਾ ਛੋਟਾ ਭਾਈ ਸ਼ਸ਼ੀ ਗਿੱਲ ਪੰਜਾਬ ਪ੍ਰਧਾਨ, ਕਰਨ ਮੱਟੂ ਜੀ ਔਰ ਅੱਜ ਜਿਹੜੀ ਨਵੀਂ ਟੀਮ ਚੁਣੀ ਹੈ, ਉਹ ਸਾਰਿਆਂ ਦੇ ਸਹਿਯੋਗ ਦੇ ਨਾਲ, ਬੰਟੀ ਮੇਰਾ ਛੋਟਾ ਭਰਾ ਨਾਮ ਭੁੱਲ ਗਿਆ, ਜੇ ਕਿਸੇ ਦਾ ਭੁੱਲ ਜੇ ਤੇ ਮੈਨੂੰ ਮਾਫ ਕਰਿਓ। ਐਕਚੁਅਲੀ ਇੱਦਾਂ ਵੀ ਇਹ ਸਾਰੀ ਟੀਮ ਦਾ ਪ੍ਰਯਾਸ ਸੀਗਾ। ਸੋ ਅੱਜ ਪ੍ਰੋਗਰਾਮ ਜਿਹੜਾ ਨੇਪਰੇ ਚੜ੍ਹਿਆ, ਅਸੀਂ ਸ਼ੁਕਰ ਕਰਦੇ ਹਾਂ ਪ੍ਰਮਾਤਮਾ ਵਾਲਮੀਕੀ ਮਹਾਰਾਜ ਦਾ ਕਿ ਜਿਨ੍ਹਾਂ ਨੇ ਸਾਨੂੰ ਇਹ ਸਮਾਂ ਦਿੱਤਾ। ਔਰ ਅੱਜ ਇਸ ਪ੍ਰੋਗਰਾਮ ਦੇ ਵਿੱਚ, ਮੇਲੇ 'ਚ ਇੰਟਰਨੈਸ਼ਨਲ ਸਿੰਗਰਾਂ ਨੇ ਪਰਫਾਰਮ ਕੀਤਾ, ਮਨਜੀਤ ਸੋਤਾ ਜੀ, ਬਾਗੀ ਜੀ, ਵਿੱਕੀ ਗਿੱਲ, ਰਿਦਮ ਕਲਿਆਣ ਜੀ ਔਰ ਈਵਨ that Shashi Gill, ਜੋ ਅਸੀਂ ਵੀ ਹਾਜ਼ਰੀ ਲਗਵਾਈ ਆ। ਸੋ ਅੱਗੇ ਤੋਂ ਵੀ ਪਰਮਾਤਮਾ ਬਲ ਬਖਸ਼ੇ, ਹੋਰ ਵੀ ਵਧੀਆ ਪ੍ਰੋਗਰਾਮ ਕਰਾਂਗੇ।
ਆਉਣ ਵਾਲੇ ਸਾਲਾਂ ਦੇ ਵਿੱਚ ਪ੍ਰੋਗਰਾਮ ਇੱਦਾਂ ਹੀ ਹੋਣਗੇ?
ਆਉਣ ਵਾਲੇ ਸਾਲਾਂ 'ਚ ਦੇਖੋ ਜੀ, ਗੋਛਾ ਪਹਿਲਵਾਨ ਜੀ ਖੜੇ ਨੇ, ਅਗਲਾ ਪ੍ਰੋਗਰਾਮ ਜਿਹੜਾ ਹੈ ਉਹ ਪਾਵਨ ਵਾਲਮੀਕੀ ਤੀਰਥ ਐਕਸ਼ਨ ਕਮੇਟੀ ਵੱਲੋਂ ਬਹੁਤ ਵੱਡਾ ਇੱਕ ਦੰਗਲ ਹੋਏਗਾ। ਸਪੋਰਟਸ ਨੂੰ ਵੀ ਟੱਚ ਕਰਨਾ, ਨਸ਼ਿਆਂ ਨੂੰ ਖਤਮ ਕਰਨਾ, ਉਹਦੇ ਮੱਦੇਨਜ਼ਰ ਰੱਖਦੇ ਹੋਏ ਇੱਕ ਪ੍ਰੋਗਰਾਮ ਜਿਹੜਾ ਉਹ ਦੰਗਲ ਵੀ ਹੋਏਗਾ ਔਰ ਪੰਮੂ ਜੀ ਨੇ ਕਿਹਾ ਵੀ ਕਬੱਡੀ ਦਾ ਜਿਹੜਾ ਮੈਚ ਉਹ ਵੀ ਹੋਏਗਾ। ਸੋ ਪਾਵਨ ਵਾਲਮੀਕੀ ਤੀਰਥ ਐਕਸ਼ਨ ਕਮੇਟੀ ਜਿਹੜੀ ਆ ਉਹ ਲੀਹ ਤੇ ਤੁਰ ਪਈ ਆ, ਹੁਣ ਇਸ ਟਾਈਮ ਪ੍ਰੋਗਰਾਮ ਹੋਏਗਾ।
ਅੱਜ ਜਿਹੜਾ ਇਕੱਠ ਹੋਇਆ ਤੇ ਕਿੰਨਾ ਕੁ ਮਾਣ ਮਹਿਸੂਸ ਹੋਇਆ ਅੱਜ ਪ੍ਰੋਗਰਾਮ ਕਰਾ
ਦੇਖੋ ਜੀ, ਬਹੁਤ ਮਾਣ ਮਹਿਸੂਸ ਹੈ, ਮਿਹਨਤ ਸਾਡੀ ਸਫਲ ਹੋਈ ਆ, ਸਾਡੀ ਮਿਹਨਤ ਰੰਗ ਲੈ ਕੇ ਆਈ ਹੈ ਸਾਰੀ ਟੀਮ ਦੀ, ਕਿਉਂਕਿ ਦੇਖੋ 100 ਬੰਦਾ ਕੱਢਣਾ ਬਹੁਤ ਮੁਸ਼ਕਿਲ ਹੈ, ਪਰ ਤੁਸੀਂ ਦੇਖ ਲਓ ਅੱਜ ਔਰ ਸਾਨੂੰ ਪੰਡਾਲ ਵੀ ਛੋਟਾ ਪੈ ਗਿਆ ਔਰ ਇੰਨਾ ਪਿਆਰ ਮਿਲਿਆ ਲੋਕਾਂ ਦਾ। ਜਿੰਨੇ ਲੋਕ ਇੱਥੇ ਆਏ ਉਹਨਾਂ ਦਾ ਦਿਲ ਦੀਆਂ ਗਹਿਰਾਈਆਂ ਤੋਂ ਧੰਨਵਾਦ, ਜਿਹੜੇ ਨਹੀਂ ਆਏ ਉਹਨਾਂ ਦਾ ਡਬਲ ਧੰਨਵਾਦ। ਸੋ ਪ੍ਰਮਾਤਮਾ ਉਹਨਾਂ ਨੂੰ ਬਲ ਬਖਸ਼ੇ, ਅੱਗੇ ਤੋਂ ਵੀ ਇਸ ਤਰ੍ਹਾਂ ਦੇ ਜਿਹੜੇ ਆਯੋਜਨ ਹੈ ਉਹ ਹੋਣਗੇ।
ਠੀਕ ਹੈ, ਧੰਨਵਾਦ।
ਸ਼ਸ਼ੀ ਜੀ, ਅੱਜ ਜਿਹੜਾ ਪ੍ਰੋਗਰਾਮ ਕਰਵਾਇਆ ਗਿਆ, ਕਿੰਨਾ ਕੁ ਮਾਣ ਮਹਿਸੂਸ ਹੋਇਆ ਔਰ ਕਿਸ ਤਰ੍ਹਾਂ ਦੀ ਖੁਸ਼ੀ ਜਿਹੜੀ ਅੱਜ ਨਿਯੁਕਤੀਆਂ ਪੱਤਰ ਦੇ ਕੇ ਹੋਈ?
ਮੇਰਾ ਨਾਮ ਸ਼ਸ਼ੀ ਗਿੱਲ ਹੈ ਔਰ ਪੰਜਾਬ ਪ੍ਰਧਾਨ ਹੋਣ ਦੇ ਨਾਤੇ ਪਾਵਨ ਵਾਲਮੀਕੀ ਤੀਰਥ ਐਕਸ਼ਨ ਕਮੇਟੀ ਦਾ ਇਹ ਜਿਹੜਾ ਕਾਰਜਕ੍ਰਮ ਆ, ਇਹ ਬਹੁਤ ਹੀ ਮਤਲਬ ਅੱਛਾ ਔਰ ਸਕਸੈਸਫੁਲ ਰਿਹਾ, ਕਿਉਂਕਿ ਜਿਹੜੇ ਸੰਗਠਨ ਨੂੰ ਅਸੀਂ ਸੱਦਾ ਭੇਜਿਆ ਸੀ, ਸਾਰੇ ਉੱਥੇ ਪਹੁੰਚੇ ਨੇ। ਕਿਸੇ ਨੇ ਵੀ ਮਤਲਬ ਕਮੀ ਨਹੀਂ ਛੱਡੀ। ਹਰ ਬੰਦਾ ਆਪਣੀ ਆਪਣੀ ਜ਼ਿੰਮੇਵਾਰੀ ਨੂੰ ਸਮਝਦੇ ਹੋਏ ਇਸ ਕਾਰਜਕ੍ਰਮ 'ਚ ਆਇਆ ਔਰ ਤੁਸੀਂ ਦੇਖਿਆ ਹੀ ਆ ਕਿੱਡਾ ਭਾਰਾ ਇਕੱਠ ਸੀਗਾ ਕਿ ਬੈਠਣ ਨੂੰ ਵੀ ਜਗ੍ਹਾ ਨਹੀਂ ਸੀ। ਬਹੁਤ ਸਾਰੇ ਲੋਕ ਖੜ੍ਹੇ ਰਹੇ, VIPs ਨੂੰ ਵੀ ਬਹਿਣ ਦੀ ਜਗ੍ਹਾ ਨਹੀਂ ਮਿਲੀ, ਇੰਨਾ ਜ਼ਿਆਦਾ ਇਕੱਠ ਸੀਗਾ। ਔਰ ਮੈਂ ਇਹ ਸਾਰੀ ਜਿਹੜੀ ਪਾਵਨ ਵਾਲਮੀਕੀ ਤੀਰਥ ਐਕਸ਼ਨ ਕਮੇਟੀ ਦੀ ਟੀਮ ਹੈ, ਖਾਸ ਕਰਕੇ ਨਵੀਂ ਆਬਾਦੀ ਦੀ ਟੀਮ, ਜਿਨ੍ਹਾਂ ਦੇ ਵਿੱਚ ਪੰਮੂ ਭਾਜੀ ਨੇ, ਜਿਨ੍ਹਾਂ 'ਚ ਤਰਸੇਮ ਭਾਜੀ ਨੇ, ਸੁਸ਼ੀਲ ਜੀ ਨੇ, ਕੋਚਾ ਭਾਜੀ ਨੇ ਔਰ ਇਹ ਜਿੰਨੀ ਵੀ ਸਾਡੀ ਸਾਰੀ ਟੀਮ ਹੈ, ਇਹ ਬਹੁਤ ਵਧੀਆ, ਇਹਨਾਂ ਦੀ ਮਿਹਨਤ ਬਹੁਤ ਸੀ। ਔਰ ਲਗਭਗ ਜਿਹੜੀ ਸਾਡੀ ਜ਼ਿਲ੍ਹੇ ਦੀ ਟੀਮ ਸੀ, ਜਿਹਦੇ 'ਚ ਕਰਨ ਮੱਟੂ ਜੀ ਆ, ਜਿਹਦੇ 'ਚ ਨਰੇਸ਼ ਗਿੱਲ ਜੀ ਆ, ਐਡਵੋਕੇਟ ਰਣਜੀਤ ਜੀ ਆ, ਉਹਨਾਂ ਦੇ ਨਾਲ ਵਰੁਣ ਜੀ ਆ, ਬਹੁਤ ਸਾਰੇ ਹੋਰ ਵੀ ਨਾਮ ਨੇ ਜਿਹੜੇ ਲਾਲੀ ਭਾਜੀ, ਗੋਬਿੰਦਾ ਜੀ, ਹੋਰ ਵੀ ਬਹੁਤ ਸਾਰੇ ਨਾਮ, ਡਾਕਟਰ ਨਿਸ਼ਾਨ ਜੀ, ਇਹਨਾਂ ਸਾਰੇ ਵੀਰਾਂ ਦਾ ਬਹੁਤ ਵੱਡਾ ਸਹਿਯੋਗ ਰਿਹਾ। ਔਰ ਅਸੀਂ ਵੇਖਾਂਗੇ ਕਿ ਅਗਲੇ ਸਾਲ ਤੋਂ ਇਹ ਜਗ੍ਹਾ ਨੂੰ ਬਦਲ ਕੇ ਕਿਸੇ ਉਸ ਜਗ੍ਹਾ ਤੇ ਰੱਖਿਆ ਜਾਵੇ ਜਿੱਥੇ ਪਬਲਿਕ ਨੂੰ ਵੀ ਕਿਸੇ ਤਰ੍ਹਾਂ ਦੀ ਪਰੇਸ਼ਾਨੀ ਨਾ ਆਵੇ। ਜਿਹੜੀਆਂ ਪਰੇਸ਼ਾਨੀਆਂ ਇਸ ਸਾਲ ਆਈਆਂ ਨੇ, ਅਸੀਂ ਪਬਲਿਕ ਤੋਂ ਵੀ ਖਿਮਾ ਚਾਹੁੰਦੇ ਹਾਂ ਔਰ ਜਿਹੜੇ ਲੋਕ ਇੱਥੇ ਪਹੁੰਚੇ ਨੇ, ਜਿਨ੍ਹਾਂ ਨੂੰ ਇੱਥੇ ਕਈਆਂ ਨੂੰ ਸੀਟ ਨਹੀਂ ਮਿਲ ਸਕੀ, ਉਹਨਾਂ ਲਈ ਵੀ ਅਸੀਂ ਉਹਨਾਂ ਦਾ ਹੱਥ ਬੰਨ੍ਹ ਕੇ ਆਪਣੀ ਮਾਫੀ ਮੰਗਦੇ ਹਾਂ ਔਰ ਅੱਗੇ ਤੋਂ ਇਹ ਪਰੇਸ਼ਾਨੀ ਨੂੰ ਦੂਰ ਕਰਨ ਦੀ ਕੋਸ਼ਿਸ਼ ਕਰਾਂਗੇ।
ਸ਼ਸ਼ੀ ਜੀ, ਜਿਹੜੇ ਦੰਗਲ ਕਰਵਾਏ ਜਾਣਗੇ, ਉਹਨਾਂ ਜੀ ਨੂੰ ਬੁਲਾਉਣ ਦੀ ਗੱਲ ਕੀਤੀ, ਕੀ ਬੁਲਾਇਆ ਜਾਏਗਾ?
ਨਹੀਂ, ਮੈਂ ਇੱਕ ਉਹ ਵਰਬਲੀ ਵੈਸੇ ਮਜ਼ਾਕ 'ਚ ਜਿਸ ਤਰ੍ਹਾਂ ਗੱਲ ਕੀਤੀ, ਦੰਗਲ ਨਾਮ ਜਿਹੜਾ ਜੁੜਿਆ ਇੱਕ ਫਿਲਮ ਦੇ ਨਾਲ ਰਿਲੇਟਡ ਆ ਔਰ ਕੋਸ਼ਿਸ਼ ਰਹੇਗੀ ਕਿ ਵੱਡੇ ਜਿਹੜੇ ਦੰਗਲ ਦੇ ਨਾਲ ਜੁੜੇ ਹੋਏ ਲੋਕ ਨੇ, ਜਿਹੜੇ ਪਹਿਲਵਾਨ ਨੇ, ਜਿਹੜੇ ਪੂਰੇ ਇੰਟਰਨੈਸ਼ਨਲ ਲੈਵਲ ਤੇ ਕੰਮ ਕਰ ਰਹੇ ਨੇ, ਇਸ ਭਲਵਾਨੀ ਦੇ ਦੌਰ ਦੇ ਨਸ਼ਿਆਂ ਨੂੰ ਦੂਰ ਕਰਕੇ ਭਲਵਾਨੀ ਦੇ ਦੌਰ ਵੱਲ ਨੂੰ ਲੈ ਕੇ ਜਾ ਰਹੇ ਨੇ ਲੋਕਾਂ ਨੂੰ, ਉਹਨਾਂ ਨੂੰ ਲੈ ਕੇ ਆਈਏ, ਸਾਹਮਣੇ ਲੈ ਕੇ ਆਈਏ ਔਰ ਲੋਕਾਂ ਦਾ ਰੁਝਾਨ ਜਿਹੜਾ ਆ ਇਸ ਕੰਮਾਂ ਬਾਰੇ, ਸਪੋਰਟਸ ਬਾਰੇ ਵੀ ਵਧੇ।
ਆਪਣੇ ਸਮਾਜ ਤੇ ਨੌਜਵਾਨ ਪੀੜ੍ਹੀ ਨੂੰ ਕੀ ਮੈਸੇਜ ਦੇਣਾ ਚਾਹੋਗੇ?
ਇਹ ਜੀ ਜਿਹੜਾ ਮੇਲਾ ਸੀ, ਇਹ ਨੌਜਵਾਨ ਪੀੜ੍ਹੀ ਨੂੰ ਇੱਕ ਮੈਸੇਜ ਸੀਗਾ ਕਿ ਅਸੀਂ ਪਹਿਲੇ ਨਸ਼ਾ ਛੱਡੋ, ਕੋਹੜ ਵੱਢੋ, ਇਹੋ ਜਿਹੇ ਸ਼ਲੋਕ ਜਿਹੜੇ ਆ, ਅਸੀਂ ਨਸ਼ਿਆਂ ਤੋਂ ਪਰਹੇਜ਼ ਕਰਨ ਕਰਕੇ ਲੋਕਾਂ ਨੂੰ ਕਿਹਾ ਕਿ ਗਾਣੇ ਨਾਲ ਜੁੜੋ, ਸੱਭਿਆਚਾਰ ਨਾਲ ਜੁੜੋ। ਇਹ ਸਾਡੀ ਇੱਕ ਕੋਸ਼ਿਸ਼ ਹੈ।
ਠੀਕ ਹੈ ਜੀ।
ਧੰਨਵਾਦ ਜੀ।